ਸੂਬਾ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਿਤ ਬਟਾਲਾ ਦੇ ਵੱਖ-ਵੱਖ ਹਿੱਸਿਆਂ ਵਿੱਚ ਪੁਲਿਸ ਦੇ ਵੱਲੋਂ ਅੱਜ ਸਵੇਰੇ ਤੋਂ ਹੀ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ ਇਸ ਦੌਰਾਨ ਪੁਲਿਸ ਅਧਿਕਾਰੀਆਂ ਵੱਲੋਂ ਨਸ਼ਾ ਪ੍ਰਭਾਵਿਤ ਇਲਾਕਿਆਂ ਵਿੱਚ ਸ਼ੱਕੀ ਨਸ਼ਾ ਤਸਕਰਾਂ ਤੇ ਘਰਾਂ ਵਿੱਚ ਜਾ ਕੇ ਮੁਸਤੈਦੀ ਨਾਲ ਚੈਕਿੰਗ ਕੀਤੀ ਗਈ ਉਥੇ ਹੀ ਮੁਹਿੰਮ ਦੌਰਾਨ ਸ਼ੇਖਪੁਰਾ ਪਿੰਡ ਦੇ ਲੋਕਾਂ ਦਾ ਦਰਦ ਵੀ ਛਲਕ ਕੇ ਬਾਹਰ ਆ ਗਿਆ ਤੇ ਪਿੰਡ ਦੇ ਲੋਕਾਂ ਨੇ ਕਿਹਾ ਕਿ ਉਹਨਾਂ ਦੇ ਪਿੰਡ ਦੇ ਕਈ ਨੌਜਵਾਨ ਇਸ ਨਸ਼ੇ ਦੇ ਕੋੜ ਨਾਲ ਪ੍ਰਭਾਵਿਤ ਹੋ ਰਹੇ ਹਨ ਅਤੇ ਪੁਲਿਸ ਦੀ ਕਾਰਵਾਈ ਜੇਕਰ ਲਗਾਤਾਰ ਜਾਰੀ ਰਹੇ ਤਾਂ ਵਧੀਆ ਸਿੱਟੇ ਸਾਹਮਣੇ ਆ ਸਕਦੇ ਹਨ। ਕਿ ਕੀ ਨਾਮ ਹੈ ਤੁਹਾਡਾ? ਸਰ ਲਵਜੀਤ ਸਿੰਘ। ਜੀ ਅੱਜ ਸ਼ੇਖਪੁਰਾ ਪਿੰਡ ਦੇ ਵਿੱਚ ਬਹੁਤ ਛਾਪੇਮਾਰੀ ਕੀਤੀ ਗਈ ਹੈ। ਕੀ ਕਹਿਣਾ ਚਾਹੁੰਦੇ ਹੋ ਛਾਪੇਮਾਰੀ ਬਾਰੇ? ਸਰ ਬਹੁਤ ਹੀ ਕੀਤਾ ਪੰਜਾਬ ਸਰਕਾਰ ਨੇ। ਹਾਂਜੀ। ਸਰ ਇਹ ਤਾਂ ਪੰਜਾਬ 'ਚ ਮਲਕੇ ਨਸ਼ਾ ਵੱਧ ਤੋਬਾ ਜਾ ਰਿਹਾ ਹੈ। ਇਹ ਕਰਦੇ ਜਾਇ ਜ਼ਿਆਦਾ। ਹੋਣ ਜੀ ਸਾਹਿਬ ਮੇਰਾ ਸੋਸ਼ਲ ਬੱਚੇ ਆ ਸੰ ਚਵਾਂ ਪੰਜਾਂ ਦੇ ਉਹ ਵੱਧ ਸਾਨੂੰ ਵੱਧ ਹੋ ਗਿਆ ਕੰਡੇ ਆ ਹਾਂ ਜੀ ਸਰ ਬੰਦ ਨੂੰ ਜਿਹੜਾ ਸਰ ਪਿੰਡ ਦਾ ਮਾਹੌਲ ਜਿਆਦਾ ਬਹੁਤ ਜਿਆਦਾ ਜਦੋਂ ਪੁਲਿਸ ਆਵੇ ਨਾ ਜਾਨ ਪਿੰਡ ਤੋਂ ਬਾਹਰ ਹਾਂ ਨਹੀਂ ਨਹੀਂ ਸਰ ਠੀਕ ਹੈ ਭਈ ਤੇ ਨਾ ਪੁਲਿਸ ਮਰਾ ਰਿਸਪੋਂਸਰ ਮਰਾ ਕੋਈ ਕੋਈ ਪਿਆਰ ਕਰ ਬਸ ਆਪਕੇ ਮਰਗੀਤੀ ਹਾਂ ਕਿ ਜਿਦਾ ਘਰੇਟ ਪਈ ਆ ਹਾਂ ਜੀ ਕਿੰਨੀ ਕਰਵਾਈ ਲੱਦੀ ਸਰ ਬਹੁਤ ਵਧੀਆ ਲੱਗੀ ਕਿੰਨਾ ਕੁ ਨਸ਼ਾ ਸੀ ਤਨਾ ਪਿੰਡ ਦੇ ਸਰ ਪਿੰਡ ਜੀ ਨਸ਼ਾ ਕਤਿਬਨ ਬਹੁਤ ਜ਼ਿਆਦਾ ਹੈ ਹਾਂ ਜੀ ਹੁਣ ਹਮ ਸਾਡਾ ਹੋਂ ਗਿਆ ਆਂਦੇ ਲੱਗੇ ਕਿਹਨਾਂ ਬੀਕਾ ਕੀ ਨਾਮ ਜੀ ਆਪਣਾ ਸਰਪੰਚ ਸਿੰਘ ਸਰਪੰਚ ਸਿੰਘ ਪਹਿਲਾਂ ਕਿਸ ਤਰ੍ਹਾਂ ਨਸ਼ਾ ਵਿਖਦਾ ਸੀ ਪਿੰਡ ਚ ਹੁਣ ਕੀ ਹਾਲ ਆ ਨਸ਼ਾ ਬਹੁਤ ਜ਼ਿਆਦਾ ਹੈ ਸਾਡੇ ਦੇ ਬੱਚੇ ਸਾਡੇ ਨਾਲ ਸਭ ਕੋਈ ਹੋਈ ਬੀਤੀ ਆ 28 28 ਸਾਲ ਦਾ ਬੱਚਾ ਤੋੜਿਆ ਹੁਣ ਮਹਾਰਾਜ ਦੀ ਕਿਰਪਾ ਹੁਣ ਠੱਲ ਪਈ ਆ ਤੇ ਸਾਡੇ ਸਰੇ ਹਮ ਚੱਲਦਾ ਸੀ ਕੰਮ ਬਹੁਤ ਵਧੀਆ ਹਾਲ ਤੇ ਅੱਜ ਰੇਡ ਹੋਈ ਹੈ ਕੀ ਕਹਣਾ ਜੰਦੇ ਬਹੁਤ ਵਧੀਆ ਆ ਜੀ ਬਹੁਤ ਸੋਹਣਾ ਆਇਆ ਵਾ ਜਿਹੜਾ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਰ ਰਹੀ ਹੋਣ ਛਾਪੇ ਮਾਰੀ ਮਾਰ ਕੇ ਕਿਸਮਤ ਲੱਗਦਾ ਬਹੁਤ ਵਧੀਆ ਕਰ ਰਹੀ ਹੈ ਜੀ ਬਹੁਤ ਕੋਈ ਇੱਕ ਬਾਜੂ ਦਾ ਗਾੜੀ ਜਿਹੜਾ ਅਗਲਾ ਕੋਈ ਇੱਕ ਬਾਜੂ ਦਾ ਜੇ ਤੇ ਜੋ ਦੇਣਾ ਜਦੋਂ ਲੋਕਾਂ ਨੂੰ ਪੁੱਛੋ ਹਾਂਜੀ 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 ਕਿੰਨੀਆਂ ਪਿੰਡਾਂ ਪਹਿਲਾਂ ਮੋਟਾਂ ਹੋ ਚੁੱਕੀਆਂ ਪਿੰਡ ਚ ਨਹੀਂ ਲੱਗਦਾ ਸਾਡੇ ਪਿੰਡ ਚ ਘਟੋ ਘਟ ਪੰਜ ਛੇ ਮੋਟਾਂ ਹੋ ਚੁੱਕੀਆਂ ਇਹਨਾਂ ਕਦੀ ਕੋਈ ਸੁਣਵਾਈ ਹੋਈ ਨਹੀਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਕਿਸਮਤ ਲੱਗਦੀ ਹੈ ਕਾਰਵਾਈ ਤੋਂ ਕਾਰਵਾਈ ਹੁਣ ਸਹੀ ਹੈ ਚਲੋ ਵਧੀਆ ਕੀਤਾ ਸਰਕਾਰ ਨੇ ਜੋ ਕੀਤਾ ਵਾ ਲੱਗਦਾ ਠੱਲ ਪਾਉਗੀ ਹੁਣ ਹਾਂਜੀ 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 ਇਹ ਨਾਮ ਜੇ ਮੇਰਾ ਨਾਮ ਮਨਦੀਪ ਕੋਹਰਾ ਕੀ ਕਹਿਣਾ ਚਾਹੁੰਦੇ ਆ ਅੱਜ ਦੀ ਕਾਰਵਾਈ ਮੈਂ ਕਹਿਣਾ ਚਾਹੁੰਦੀ ਆ ਕਿ ਇੰਨੇ ਛੋਟੇ ਛੋਟੇ ਬੱਚੇ ਵੀ ਨਸ਼ਿਆਂ ਦੇ ਵਿੱਚ ਮੇਰਾ ਘਰ ਵਾਲਾ ਖੁਦ ਨਸ਼ਿਆਂ ਦੇ ਵਿੱਚ ਆਈ ਇੰਨੇ ਕਿ ਦੁਖੀ ਆ ਨਾ ਨਸ਼ੇ ਹਤ ਕਿ ਬਹੁਤ ਜ਼ਿਆਦੇ ਮੈਂ ਪਿੰਡ ਦਾ ਸਰਪੰਚ ਕੋਈ ਕਾਰਵਾਈ ਕਰਦਾ ਨਾਲ ਇੰਨਾ ਨਸ਼ਾ ਪਿੰਡ 'ਚ ਵੇਚਦਾ ਰਿਹਾ ਕਿ ਬੇਸਾਬਾ ਠੀਕ ਚੋਣਾ ਕੋਈ ਕਿ ਉਹ ਰੋਟੀ ਖਾਣ ਨੂੰ ਨਹੀਂ ਦਿੰਦਾ ਅਸੀਂ ਕਿਉਂ ਡਰ ਕੇ ਨਹੀਂ ਗੱਲ ਕਰਦੇ ਠੀਕ ਹੈ ਨਾ ਖਾਣਾ ਉਹ ਆਪਣਾ ਹੀ ਤੇ ਜਿਹਦਾ ਨਾਮਾ ਸ਼ਾ ਪਿੰਡ ਚ ਬੰਦ ਹੋਣਾ ਚਾਹੀਦਾ ਹੁਣ ਜਿਹੜੀ ਕਾਰਵਾਈ ਹੋਣੀ ਚਾਹੀਦੀ ਨਸ਼ੀ ਆ ਜਿਹੜੀ ਕਾਰਵਾਈ ਹੋਈ ਹੈ ਚੈਕਿੰਗ ਦੀ ਸਾਰਾ ਹਾਂਜੀ ਬਿਲਕੁਲ ਵਧੀਆ ਐਸੀ ਤਰ੍ਹਾਂ ਹੋਣਾ ਚਾਹੀਦਾ ਸਾਰਾ ਕੁਝ ਹੁਣ ਨਸ਼ੇ ਦਾ ਕੋਈ ਫਰਕ ਪਿਆ ਵਾ ਹਾਂਜੀ ਪਿਆ ਫਰਕ ਇਹ ਫਰਕ ਰੋ ਐਸੇ ਲੈ ਆ ਬਾਈ ਕਰੀ ਇੱਕ ਪਤਾ ਲਾ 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 ਸਰ ਅੱਜ ਕਸੋ ਦਾ ਸ਼ੁਰੂ ਹੋ ਰਿਹਾ ਹੈ ਸਰ ਜੀ ਮਾਨਯੋਗ ਸੀਐਮ ਸਾਹਿਬ ਪੰਜਾਬ ਮਾਨਯੋਗ ਪੀਜੀਪੀ ਪੰਜਾਬ ਦੇ ਨਿਰਦੇਸ਼ਾ ਨਿਰਦੇਸ਼ਾ ਹੈ ਜਿਹੜਾ 1 ਮਾਰਚ ਨੂੰ ਆ ਯੁਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਟਾਰਟ ਹੋਈ ਹੈ ਤਾਂ ਉਸੇ سلسلے ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਕਸੋ ਉੱਥੇ ਰੱਖਿਆਗਾ ਇਸ ਤੋਂ ਪਹਿਲਾਂ 1 ਮਾਰਚ ਦਾ ਇੱਕ ਵੱਡੇ ਲੈਵਲ ਦੇ ਕਸੋ ਕੀਤਾ ਸੀਗਾ ਤਾਂ ਇਹਦੇ ਵਿੱਚ ਪਿਛਲੇ ਮਹੀਨੇ ਦੇ ਵਿੱਚ ਬਟਾਲਾ ਪੁਲਿਸ ਨੇ ਕਾਫੀ ਟਰੱਕਸ ਦੇ ਉੱਤੇ ਕੰਮ ਕਰਦੇ ਹੋਏ ਕਰੀਬਨ 110 ਮੁਕਦਮੇ ਜਿਹੜੇ ਹੈਗੇ ਨੇ ਆ ਦਰਸ਼ਕਾਂ ਦੇ ਕਰੀਬਨ 175 ਬੰਦੇ ਜਿਹੜੇ ਸਮਗਲਰ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਤਾ ਤਾਂ ਇਹਦੇ ਵਿੱਚ ਹਿਊਮੈਨਿਟਰੀਅਨ ਬਿਊ ਲੈ ਕੇ ਇਹਦੇ 'ਚ ਕਰੀਬਨ 15 ਬੰਦੇ ਜਿਹੜੇ ਨਸ਼ੇ ਦਾ ਸ਼ਿਕਾਰ ਸੀਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾ ਕੇ ਉਹਦੇ 'ਚ ਸਾਡੀ ਇਹੀ ਕੋਸ਼ਿਸ਼ ਹੈ ਕਿ ਇਹਨਾਂ ਦਾ ਇਲਾਜ ਕਰਕੇ ਇਨਾਂ ਨੂੰ ਕੋਈ ਚੰਗਾ ਰੋਜ਼ਗਾਰ ਮਿਲਿਆ ਹੋਵੇ ਤਾਂ ਇਸ ਤੋਂ ਇਲਾਵਾ ਜਿਹੜਾ ਕੁਝ ਪ੍ਰਾਪਰਟੀਆਂ ਵੀ ਆਈਡੈਂਟੀਫਾਈ ਹੋਈਆਂ ਹੈ ਜਿਹੜਾ ਨਸ਼ਾ ਤਸਕਰ ਹੈਗੇ ਨੇ ਸਿਵਲ ਐਡਮਿਨਿਸਟ੍ਰੇਸ਼ਨ ਉਹਦੇ ਵਿੱਚ ਜਿਹੜੀ ਆਪਣੀ ਕਾਰਵਾਈ ਕਰ ਰਹੀ ਹੈ ਤਾਂ ਖਸੂਸੀ ਤੌਰ ਤੇ ਜਿਹੜਾ ਅੱਜ ਦਾ ਜਿਹੜਾ ਇਹ ਕਾਸੋ ਆਪਰੇਸ਼ਨ ਹੈ ਇੱਥੇ ਅਸੀਂ ਸ਼ਿਕਹੋਰਾ ਖੜੇ ਹੈਗੇ ਨੇ ਕਿ ਇਹ ਹੌਟਸਪੌਟ ਮੰਨਿਆ ਜਾਂਦਾ ਹੈ ਇੱਥੇ ਕਾਸੋ ਨੇ ਲੀਡ ਕਰ ਰਹੇ ਨੇ ਆਪਣੇ ਐਸਪੀ ਡੀ ਸਾਹਿਬ ਬਾਕੀ ਹਰੀਜਵੈਲ ਜੀ ਹੈ ਡੀਐਸਪੀ ਨਾਰਕੋਟਿਕਸ ਐਂਡ ਪਰਮਵੀਰ ਜੀ ਹੈਗੇ ਤਾਂ ਇਹ ਇੱਥੇ ਜਿਹੜਾ ਕਸੋ ਲੀਡ ਕਰ ਰਹੇ ਨੇ ਇਸ ਤੋਂ ਇਲਾਵਾ ਦੋ ਹੋਰ ਥਾਈਂ ਇਸੀ ਜ਼ਿਲ੍ਹੇ ਦੇ ਵਿੱਚ ਜਿਹੜਾ ਕਸੋ ਚਲਾ ਰਹੇ ਨੇ ਤਾਂ ਇੱਥੇ ਫਿਲਹਾਲ ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਮੇਰੇ ਕੋਲ ਆਈ ਹੈ ਕਿ ਤਿੰਨ ਚਾਰ ਥਾਈਂ ਜਿਹੜੇ ਬੰਦੇ ਹੈਬੀਟ ਰਿਕਵਰੀ ਉਹਨਾਂ ਨੂੰ ਅਪ੍ਰੀਹੈਂਡ ਕੀਤਾ ਗਿਆ ਤਾਂ ਬਾਕੀ ਜਿਹੜਾ ਡਿਟੇਲਡ ਰਿਕਵਰੀ ਸਾਡੀ ਹੋਗੀ ਕਸੋ ਦੀ ਉਹ ਆਪਾਂ ਸਿਰ ਕਰੀਬਨ 3-4 ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ ਪਰ ਓਵਰਾਲ ਦੇਖਿਆ ਜਾਂਦਾ ਕਿ ਜਿਹੜਾ ਕਸੋ ਪ੍ਰੈਸ਼ਨ ਹੈ اتنا ਇਸ ਤਰ੍ਹਾਂ ਕੀ ਜਾਂਦਾ ਜੀ ਇੰਪੈਕਟ ਇਹਦੇ ਵਿੱਚ ਅਸੀਂ ਯੂਜੂਅਲੀ ਜਿਹੜਾ ਹੌਟਸਪੌਟ ਹੁੰਦਾ ਹੈ ਡਰਗ ਹੌਟਸਪੌਟ ਨੂੰ ਚੂਸ ਕਰਦੇ ਹੈ ਇੱਕ ਤਾਂ ਸਾਡਾ ਇਹ ਹੁੰਦਾ ਕਿ ਇੱਕ ਡਟਰੈਂਸ ਬਣਿਆ ਰਹਿੰਦਾ ਹੈ ਇਹਦੇ ਵਿੱਚ ਬੜਾ ਕਲੀਅਰ ਸਪਸ਼ਟ ਮੈਸੇਜ ਜਾਂਦਾ ਹੈ ਜਿਹੜੇ ਤਸਕਰ ਹੁੰਦੇ ਹੈ ਕਿ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਏਰੀਆ ਛੱਡ ਦਿਓ ਅਸੀਂ ਬੜਾ ਸਟ੍ਰਿਕਟਲੀ ਵਾਰਨ ਕਰਦੇ ਹੈ ਬੜੀ ਡੀਟੇਲਡ ਤਰੀਕੇ ਨਾਲ ਇਹਦੇ ਵਿੱਚ ਸਰਚ ਵੀ ਕਰਦੇ ਹੈ ਰਿਕਵਰੀਜ਼ ਵੀ ਹੁੰਦੀ ਹੈਗੀਆਂ ਬਟ ਆਪਣਾ ਇੱਕ ਲੋਕਾਂ ਦੇ ਪ੍ਰਤੀ ਇੱਕ ਕੰਫੀਡੈਂਸ ਬਿਲਡਿੰਗ ਮੇਜਰ ਵੀ ਇਹ ਸਾਡਾ ਹੁੰਦਾ ਸਰ ਹੁਣ ਤੱਕ ਪਟਾਲਾ ਪੁਸਤ ਦੇ ਦਿਨ ਕਿੰਨੇ ਜਗ੍ਹਾ ਤੇ ਕਾਸੋਪੇਸ਼ਨ ਚੜੀ ਹੋਤੀ ਹੈ ਅਸੀਂ ਇਹ ਇੱਕ ਰੈਗੂਲਰ ਫੀਚਰ ਹੈ ਕਾਸੋ ਦਾ ਅਸੀਂ ਕਰਦੇ ਆਏ ਹੈਗੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅੱਜ ਦੀ ਡੇਟ ਦੇ ਵਿੱਚ ਅਸੀਂ ਤਿੰਨ ਜਗ੍ਹਾ ਤੇ ਜ਼ਿਲ੍ਹੇ ਦੇ ਵਿੱਚ ਇੱਕ ਕਾਸੋ ਕਰਾ ਰਹੇ ਹਾਂ ਰਿਕਵਰੀ ਕਾਸੋਪੇਸ਼ਨ ਦੇ ਨਾਲ ਕੁਝ ਹੋ ਪਾਈ ਫਿਲਹਾਲ ਪ੍ਰੀਲਿਮਨਰੀ ਤੌਰ ਤੇ ਕੁਝ ਬੰਦੇ ਫੜੇ ਗਏ ਹੈ ਰਿਕਵਰੀਜ਼ ਹੈਵ ਬੀਨ ਅਫੈਕਟਡ ਬਟ ਐਗਜ਼ੈਕਟ ਫਿਗਰ ਕਰੀਬਨ 3-4 ਵਜੇ ਮੀਡੀਆ ਦੇ ਨਾਲ

ਪਬਲਿਕ ਵਾ ਇਹਨਾਂ ਦੇ ਵੀਵਿਊਸ ਕਾਊਂਟ ਕੀਤੇ ਜਾਂਦੇ ਜਾਂ ਜੇ ਕੋਈ ਇਨਫੋਰਮੇਸ਼ਨ ਦਿੰਦਾ ਤੇ ਕੀ ਉਹਦਾ ਨਾਮ ਨਿਸ਼ਚਿਤ ਕੀਤਾ ਜਾਂਦਾ ਨਹੀਂ ਸਾਡੇ ਕੋਲ ਦੇਖੋ ਕਾਫੀ ਇਨਫੋਰਮੇਸ਼ਨ ਆਲਰੇਡੀ ਹੈਗੀ ਇਹਦੇ ਵਿੱਚ ਕਾਫੀ ਯੂਨਿਟਸ ਵੀ ਕੰਮ ਕਰਦੇ ਇੰਟੈਲੀਜੈਂਸ ਯੂਨਿਟਸ ਤਾਂ ਹਰ ਇੱਕ ਚੀਜ਼ ਜਿਹੜੀ ਵੀ ਸਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ ਉਹਨੂੰ ਵੈਰੀਫਾਈ ਕੀਤਾ ਜਾਂਦਾ ਹੈ ਜਿੱਥੇ ਤਸਦੀਕ ਹੁੰਦਾ ਹੈ ਕਿ ਬੰਦਾ ਤਸਕਰੀ ਦਾ ਕੰਮ ਕਰਦਾ ਹੈ ਫਿਰ ਅਕੋਰਡਿੰਗਲੀ ਲਾਟ ਐਕਸਿਟ ਜ਼ੋਨ ਫੋਰਸ ਐਂਡ ਜਿਹੜਾ ਵਾਰੈਂਟਡ ਐਕਸ਼ਨ ਹੈ ਉਹ ਲਿਆ ਜਾਂਦਾ ਹੈ